ਵੇਖੋ ਬੇਸ਼ਰਮੀ, ਜੇ ਝਾੜੂ ਨਾਲ ਵੈਸੇ ਜੇ ਮੈਂ ਹੁਣੇ ਲਿਆਵਾਂ ਝਾੜੂ ਫੜ ਕੇ ਤੇ ਮੈਂ ਕਹਾਂ ਇਹਦੇ ਨਾਲ ਹੁਣ ਫੋਟੋ ਲਵਾਓ ਜਾਂ ਤੁਹਾਡੇ ਗਲ 'ਚ ਪਾਵਾਂ, ਤੁਸੀਂ ਕਹੋਗੇ ਮਜੀਠੀਆ ਕਿਤੇ ਠੀਕ ਤਾਂ ਹੈ, ਇਹਨੂੰ ਬੁਖਾਰ ਬਖੂਰ ਤਾਂ ਨਹੀਂ ਚੜ ਗਿਆ। ਸਾਧ ਸੰਗਤ ਜੀ, ਜੇ ਮੈਂ ਹੁਣ ਝਾੜੂ ਫੜਾਂ ਤੇ ਕਹਾਂ ਗਲ 'ਚ ਪਾਓ, ਤੁਸੀਂ ਪਾਓਗੇ ਨਹੀਂ। ਮਗਰ ਵੇਖੋ ਬਾਈ ਦਾ ਬਦਲਾਵ ਕਿ ਲੋਕ ਨਾਲੇ ਤਾਂ ਝਾੜੂ ਵਾਲਾ ਚੋਣ ਨਿਸ਼ਾਨ ਇੱਥੇ ਗਲ 'ਚ ਪਾਉਂਦੇ ਸੀ, ਨਾਲੇ ਐਂ ਕਰਕੇ ਫੋਟੋ ਲਵਾਉਂਦੇ ਜਿਵੇਂ ਪਤਾ ਨਹੀਂ ਕਿਹੜੀ ਜੰਗ ਜਿੱਤ ਕੇ ਆਏ। ਗੁੱਸਾ ਨਾ ਕਰਿਓ, ਕੱਲ ਕਿਤੇ ਕੇਜਰੀਵਾਲ ਦਾ ਚੋਣ ਨਿਸ਼ਾਨ ਜੁੱਤੀਆਂ ਹੋ ਗਈਆਂ ਫੇਰ, ਤੇ ਫੇਰ ਬਦਲਾਵ ਲਿਆਉਣਗੇ। ਜੁੱਤੀਆਂ ਵਾਲਾ ਹਾਰ ਪਾ ਕੇ ਇਸ ਤਰ੍ਹਾਂ ਫੋਟੋ ਲਵਾਉਂਗੇ, ਮੈਨੂੰ ਲੱਗਦਾ ਰਿਸ਼ਤੇਦਾਰ ਵੀ ਮਿਲਣ ਤੋਂ ਜਾਣਗੇ। ਇਸ ਲਈ ਮੇਰੇ ਵੀਰੋ, ਮੇਰੀ ਤਾਂ ਅਰਦਾਸ ਕਰਕੇ ਆਇਆ ਮੈਂ, ਸੱਚੇ ਪਾਤਸ਼ਾਹ ਇਹ ਭੋਲੇ ਭਾਲੇ ਲੋਕ ਨੇ, ਇਹਨਾਂ ਨੂੰ ਐ ਹੋ ਗਿਆ ਕਿ ਪਤਾ ਨਹੀਂ ਕੇਜਰੀਵਾਲ ਜੋ ਬੋਲਦਾ ਉਹ ਸੱਚ ਬੋਲਦਾ, ਤੇ ਨਿੱਕੂ ਜਿਹੇ ਦੇ ਮਗਰ ਲੱਗ ਗਏ। ਦੱਸੋ ਆ ਨਿੱਕੂ, ਇਹਨੇ ਤੁਹਾਨੂੰ ਕੀ ਗਰੰਟੀ ਤੇ ਵਾਰੰਟੀ ਦੇ ਦੇਣੀ ਸੀ? ਸਾਧ ਸੰਗਤ ਜੀ, ਸ਼ਾਇਦ ਤੁਹਾਨੂੰ ਪਤਾ ਨਹੀਂ ਇਸ ਗੱਲ ਦਾ, ਜਾਂ ਪਤਿਆ ਪਤਾ ਹੁੰਦਿਆਂ ਵੀ ਅਣਜਾਣ ਬਣ ਜਾਂਦੇ ਹੋ ਤੁਸੀਂ। ਤੁਹਾਡੀ ਪੌਣੇ ਦੋ ਪਰਸੈਂਟ ਰਕਬੇ ਦੀ ਵਾਹੀ ਕਰਦੇ ਹੋ ਤੁਸੀਂ ਸਿਰਫ, ਤੇ ਦੇਸ਼ ਦੇ ਅਨਾਜ ਦੇ ਭੰਡਾਰ 'ਚ ਪੰਜਾਹ ਫੀਸਦੀ ਤੋਂ ਵੱਧ ਯੋਗਦਾਨ ਤੁਸੀਂ ਪਾਉਂਦੇ ਹੋ। ਜੇ ਤੁਸੀਂ ਮਿਹਨਤ ਛੱਡ ਦਿਓ, ਵਾਹੀ ਛੱਡ ਦਿਓ, ਤੇ ਸਵੇਰੇ ਦੇਸ਼ ਭੁੱਖਾ ਮਰੇ, ਦੇਸ਼ ਨੂੰ ਲੋਕਾਂ ਨੂੰ ਰੋਟੀ ਖਾਣ ਨੂੰ ਨਾ ਮਿਲੇ। ਅੱਜ ਦੇਸ਼ ਦੇ ਬਾਰਡਰਾਂ ਤੇ ਜਾਂ ਦਿੱਲੀ 'ਚ ਜਿਹੜਾ ਝੰਡਾ ਝੂਲਦਾ ਦੇਸ਼ ਦਾ, ਸਾਧ ਸੰਗਤ ਜੀ, ਇਹ ਤੁਹਾਡੀ ਬਦੌਲਤ ਝੂਲਦਾ। ਦੋ ਪਰਸੈਂਟ ਆਬਾਦੀ ਤੇ ਨੱਬੇ ਪਰਸੈਂਟ ਕੁਰਬਾਨੀ। ਸਾਧ ਸੰਗਤ ਜੀ, ਜਿਹੜੇ ਜੈ ਜਵਾਨ ਜੈ ਕਿਸਾਨ, ਜੇ ਉਹ ਕਿਸੇ ਨੂੰ ਅਸਲ ਤੌਰ ਤੇ ਨਾਰਾ ਢੁਕਦਾ, ਤੇ ਸਾਧ ਸੰਗਤ ਜੀ, ਇਹ ਜਿਹੜੀ ਬਹਾਦਰ ਕੌਮ ਮੇਰੇ ਅੱਗੇ ਖਲੋਤੀ ਹੈ, ਮੇਰੇ ਅੱਗੇ ਬੈਠੀ ਹੈ, ਇਹ ਉਹਨਾਂ ਤੇ ਢੁਕਦਾ। ਮਗਰ ਮੇਰੇ ਵੀਰੋ, ਅਫਸੋਸ ਦੀ ਗੱਲ ਏ ਕਿ ਤੁਹਾਡੀ ਵਾਰੰਟੀ ਤੇ ਤੁਹਾਡੀ ਗਰੰਟੀ ਤੇ ਇਹ ਦੇਸ਼ ਚੱਲਦਾ, ਔਰ ਜਿੱਥੇ ਪੰਜਾਬੀ ਖਲੋ ਜੇ ਉੱਥੇ ਸਾਧ ਸੰਗਤ ਜੀ ਗਰੰਟੀ ਤੇ ਵਾਰੰਟੀ ਦੀ ਲੋੜ ਨਹੀਂ, ਕਿ ਪੰਜਾਬੀ ਆਪ ਪੂਰੀਆਂ ਗਰੰਟੀਆਂ ਨੇ। ਦੱਸੋ ਕਿ ਤੁਹਾਨੂੰ ਵੀ ਕੋਈ ਗਰੰਟੀ ਦੇ ਸਕਦਾ ਸੀ? ਆਇਆ ਤੇ ਕਹਿੰਦਾ ਕੈਪਟਨ ਤਾਂ ਹਲੇ ਘਰ ਘਰ ਨੌਕਰੀ ਦੀ ਗੱਲ ਕਰਦਾ ਸੀ, ਤੇ ਪਾ ਦਿਓ ਵੋਟ ਝਾੜੂ ਨੂੰ। ਕੈਪਟਨ ਨੇ ਹਲੇ ਘਰ ਘਰ ਨੌਕਰੀ ਦੇ ਫਾਰਮ ਭਰਾਏ, ਕਰਜ਼ਾ ਮਾਫੀ ਦੇ ਫਾਰਮ ਭਰਾਏ, ਮੋਬਾਈਲ ਫੋਨਾਂ ਦੇ ਫਾਰਮ ਭਰਾਏ। ਮੈਂ ਕਹਿੰਦਾ ਕਿ ਬਨਾਰਸ ਦੇ ਠੱਗ ਏਡੇ ਖਤਰਨਾਕ ਨਹੀਂ ਹੋਣਗੇ। ਕਹਾਵਤ ਹੁੰਦੀ ਆ ਬਨਾਰਸ ਦੇ ਠੱਗ, ਉਹ ਏਡੇ ਖਤਰਨਾਕ ਨਹੀਂ ਜਿੱਡੀ ਵੱਡੀ ਠੱਗੀ ਕਪਤਾਨ ਤੋਂ ਮਗਰੋਂ ਕੇਜਰੀਵਾਲ ਮਾਰ ਕੇ ਗਿਆ। ਉਹ ਤਾਂ ਘਰ ਘਰ ਨੌਕਰੀ ਦੀ ਘਰ ਛੱਡਦਾ ਕਹਿੰਦਾ ਕਹਿੰਦਾ ਆਪ ਹੀ ਕਾਂਗਰਸ ਪਾਰਟੀ ਛੱਡ ਕੇ ਬੇਘਰ ਹੋ ਗਿਆ। ਕੇਜਰੀਵਾਲ ਨਿੱਕੂ ਕੀ ਕਹਿੰਦਾ, ਢਾਈ ਫੁੱਟ ਦਾ ਬੰਦਾ ਆ ਕੇ ਛੇ ਫੁੱਟ ਦੇ ਪੰਜਾਬੀਆਂ ਨੂੰ ਕਹਾਣੀ ਪਾ ਕੇ ਪਾਰ ਗਿਆ। ਕਹਿੰਦਾ ਜੀ ਅਸੀਂ ਹਾਲਾਤ ਇਹੋ ਜਿਹੇ ਪੈਦਾ ਕਰ ਦਿਆਂਗੇ ਕਿ ਗੋਰੇ ਤੇ ਗੋਰੀਆਂ ਆ ਕੇ ਇੱਥੇ ਕੰਮ ਕਰਿਆ ਕਰਨ। ਜੇ ਆ ਜਾਓ ਜਲੰਧਰ, ਉੱਥੇ ਕਹਿੰਦਾ ਬਲਕਾਰ ਸਿੰਘ ਰਹਿੰਦਾ। ਜੇ ਆ ਜਾਓ ਤਰਨ ਤਾਰਨ, ਉੱਥੇ ਕਹਿੰਦਾ ਲਾਲਜੀਤ ਭੁੱਲਰ ਰਹਿੰਦਾ। ਜਿਹੜਾ ਬੰਦਾ ਸੁਨਿਆਰੇ ਭਾਈਚਾਰੇ ਨੂੰ ਤੇ ਸਾਧ ਸੰਗਤ ਜੀ ਕਦੇ ਰਾਮਗੜੀਆ ਭਾਈਚਾਰੇ ਨੂੰ ਗਾਲਾਂ ਕੱਢੇ, ਕੀ ਇਹ ਪੰਜਾਬ ਦੇ ਵਜ਼ੀਰ ਦਾ ਕੰਮ ਹੈ ਜਿਹਤੇ ਪਰਚਾ ਹੋ ਕੇ ਅੰਦਰ ਜਾਣਾ ਚਾਹੀਦਾ ਸੀ? ਅੱਜ ਉਹ ਸੜਕਾਂ ਤੇ ਹਲ ਹਲ ਕਰਦੇ ਫਿਰਦੇ। ਅੱਜ ਮੈਂ ਤੁਹਾਨੂੰ ਇੱਕ ਗੱਲ ਕਹਿ ਕੇ ਚੱਲਿਆ ਔਰ ਮੇਰੀ ਗੱਲ ਗਲਤ ਨਾ ਸਮਝ ਆਇਓ। ਮੈਨੂੰ ਅਫਸੋਸ ਹੈ ਕਿ ਇਹ ਸਟੇਜ ਤੋਂ ਮੈਨੂੰ ਇਹ ਗੱਲ ਕਹਿਣੀ ਪੈ ਰਹੀ ਹੈ। ਇਹ ਐਮਐਲਏ, ਵਜ਼ੀਰ ਸਣੇ ਮੁੱਖ ਮੰਤਰੀ ਐਡੇ ਕਰੈਕਟਰਲੈਸ ਬੰਦੇ ਆ, ਤੁਸੀਂ ਦੂਰ ਛੱਡੋ ਵੋਟਾਂ ਪਾਉਣ ਦੀ, ਇਹ ਘਰੇ ਵੜਨ ਜੋਗੇ ਨਹੀਂ ਆ। ਇਹ ਡੰਗਰਾਂ ਨਾਲ ਇਕੱਲੇ ਛੱਡਣ ਵਾਲੇ ਨਹੀਂ ਆ, ਲੋਕ ਐਡੇ ਖਤਰਨਾਕ ਨੇ। ਹਲੇ ਇੱਕ ਇੱਕ ਦਿਨ ਬੀਤਣ ਦਿਓ, ਉਹ ਦਿਨ ਦੂਰ ਨਹੀਂ ਜਦੋਂ ਕਈ ਐਮਐਲਏ ਵਜ਼ੀਰਾਂ ਦੀ ਮਾੜੀ ਕਾਰਨਾਮਿਆਂ ਦੀ, ਅਸ਼ਲੀਲ ਹਰ ਹਰਕਤਾਂ ਕਰਦਿਆਂ ਦੀ ਵੀਡੀਓ ਆ ਜੂਗੀ। ਸਾਧ ਸੰਗਤ ਜੀ, ਕੀ ਇਹ ਬਦਲਾਵ ਹੈ? ਕੀ ਇਹ ਧਰਤੀ ਮਾਫ ਕਰ ਦੂ ਸਾਨੂੰ? ਇਹ ਦਸਤਾਰ ਸਿਰ 'ਤੇ ਸਜਾਉਂਦੇ ਆ, ਕਿਹਦੀ ਬਖਸ਼ਿਸ਼ ਹੈ ਜੀ ਇਹ? ਇਹ ਉਸ ਮਾਲਕ ਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ। ਤੇ ਜਿਹੜਾ ਇਹ ਦਸਤਾਰ ਦੀ ਕਦਰ ਨਾ ਕਰੇ, ਉਹ ਕਦੇ ਤੁਹਾਡੀ ਕਦਰ ਕਰ ਦੂ? ਆ ਵੀਡੀਓ ਕਿਹੜੀ ਵਾਇਰਲ ਹੁੰਦੀ ਹੈ ਕੁਝ ਦਿਨ ਪਹਿਲਾਂ ਕਿ ਜਦੋਂ ਗਰਮੀ ਬੜੀ ਸੀ, ਪਾਣੀ ਦੀ ਬੋਤਲ ਲਈ, ਪਹਿਲਾਂ ਮੂੰਹ ਨੂੰ ਲਾਈ, ਫਿਰ ਉਹ ਪਾਣੀ ਦੀ ਬੋਤਲ ਸਿਰ ਨੂੰ ਪਾਤੀ। ਦੱਸੋ ਕੌਣ ਇਹੋ ਜਿਹੀ ਗੁਸਤਾਖੀ ਕਰ ਸਕਦਾ? ਗੁਰੂ ਸਾਹਿਬ ਦੀ ਬਖਸ਼ੀ ਹੋਈ ਕਕਾਰਾਂ ਦੀ ਦਸਤਾਰ ਦੀ ਜੇ ਇਹ ਬੇਕਦਰੀ ਹੈ ਤੇ ਸਾਧ ਸੰਗਤ ਜੀ ਲੋਕਾਂ ਦੀ ਕਿੱਥੇ ਕਦਰ ਪੈ ਜਾਣੀ ਹੈ? ਜਿਹੜਾ ਬੰਦਾ ਆਪਦੀ ਮਾਂ ਦਾ ਨਹੀਂ ਹੋਇਆ, ਮਾਂ ਦੇ ਨਾਂ ਤੇ ਸਹੁੰਆਂ ਖਾਧੀਆਂ ਕਿ ਮੈਂ ਸ਼ਰਾਬ ਨਹੀਂ ਪੀਊਂਗਾ, ਸਹੁੰ ਖਾਣ ਤੋਂ ਬਾਅਦ ਵੀ ਸ਼ਰਾਬ ਪੀ ਕੇ ਆ ਦਮਦਮਾ ਸਾਹਿਬ ਆਇਆ। ਦੱਸੋ ਸਾਧ ਸੰਗਤ ਜੀ, ਆ ਤੁਹਾਡੇ ਚੋਂ ਕੋਈ ਇਹੋ ਜਿਹੀ ਗੁਸਤਾਖੀ ਕਰ ਸਕਦਾ? ਜੇ ਗੁਰੂ ਘਰ ਕੋਈ ਇਹੋ ਜਿਹੀ ਗਲਤੀ ਕਰਕੇ ਆ ਜਾਏ, ਮੈਨੂੰ ਲੱਗਦਾ ਅਗਲੇ ਦਿਨ ਨੂੰ ਲੱਭੇ ਨਾ। ਕਿ ਪੰਜਾਬ 'ਚ ਇਹਦੇ ਵਾਸਤੇ ਕਾਨੂੰਨ ਵੱਖਰਾ? ਇੱਕ ਵੀਡੀਓ ਬਰਗਾੜੀ ਦੀ ਵਾਇਰਲ ਹੁੰਦੀ ਆ, ਜਦੋਂ ਸ਼ਰਾਬ ਪੀ ਕੇ ਸਟੇਜ ਤੇ ਚੜ੍ਹ ਗਿਆ ਜੁਗਨੂ ਤੇ ਲੋਕਾਂ ਨੇ ਇਹਨੂੰ ਕਹਿਤਾ ਸਟੇਜ ਤੋਂ ਲਾਹ ਦਿਓ, ਇਹ ਤੋਂ ਸ਼ਰਾਬ ਦੀ ਬਦਬੂ ਆਉਂਦੀ ਆ, ਇਹਦੀਆਂ ਦੌੜਾਂ ਲਵਾਈਆਂ ਔਰ ਇਹ ਗੱਲ ਕਹੀ ਗਈ, ਉਹ ਵੀਡੀਓ 'ਚ ਕਹਿੰਦੇ ਆ ਸ਼ਰਾਬ ਪੀ ਕੇ ਆ। ਕੀ ਇਹ ਬਦਲਾਵ ਹੈ ਸਾਧ ਸੰਗਤ ਜੀ? ਜਿਹਦੀ ਬੇਟੀ ਅੱਜ ਲਾਈਵ ਹੋ ਕੇ ਗੱਲ ਕਹਿਣ ਨੂੰ ਮਜਬੂਰ ਹੋ ਜੇ ਕਿ ਮੇਰਾ ਮੈਂ ਇਹ ਮੇਰਾ ਬਾਪ ਨਹੀਂ ਤੇ ਮੈਂ ਇਹਦੀ ਬੇਟੀ ਨਹੀਂ, ਮੈਨੂੰ ਸ਼ਰਮ ਆਉਂਦੀ ਹੈ ਗੱਲ ਕਹਿੰਦਿਆਂ ਕਿ ਇਹ ਮੇਰਾ ਬਾਪ ਹੈ। ਜਿਹੜਾ ਬੇਟੀ ਦਾ ਨਾ ਬਣਿਆ, ਉਹਨੇ ਸਾਡਾ ਬਣ ਜਾਣਾ। ਇਸ ਲਈ ਮੇਰੇ ਵੀਰੋ, ਜੇ ਇਸ ਬੰਦੇ ਦਾ ਕਿਰਦਾਰ ਹੀ ਨੀਵਾਂ ਹੋ ਗਿਆ, ਜੇ ਇਸ ਬੰਦੇ ਦਾ ਕਿਰਦਾਰ ਮਾੜਾ ਹੋ ਗਿਆ, ਉਹਦੀ ਲੋਕਾਂ ਪ੍ਰਤੀ ਕਦੇ ਸੋਚ ਚੰਗੀ ਨਹੀਂ ਹੋ ਸਕਦੀ।